ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ, ਦੋਸ਼ ਹਮੇਸ਼ਾ ਸਾਹੁਰਿਆਂ ਉੱਤੇ ਹੀ ਕਿਉਂ, ਜਿਸ ਨੂੰ ਲਿਖਿਆ ਹੈ ਸੂਬੇਦਾਰ ਜਸਵਿੰਦਰ ਸਿੰਘ ਭਲੇਰੀਆ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸ਼ਾਇਦ ਕੋਈ ਦਿਨ ਹੀ ਅਜਿਹਾ ਹੋਵੇਗਾ ਜਿਸ ਦਿਨ ਅਖਬਾਰ ਵਿੱਚ ਇਹ ਸੁਰਖੀ ਨਹੀਂ ਲੱਗੀ ਹੁੰਦੀ ਕਿ ਸਹੁਰੇ ਘਰ ਵੱਲੋਂ ਦਾਜ ਦੀ ਮੰਗ ਕਰਨ ਤੇ ਨੂੰਹ ਨੂੰ ਤੇਲ ਪਾ ਕੇ ਸਾੜਿਆ ਗਿਆ ਜਾਂ ਬਹੂ ਨੇ ਸਹੁਰੇ ਘਰ ਵੱਲੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ ਹੈ। ਇਹ ਗੱਲਾਂ ਸਾਰੀਆਂ ਨਵੀਆਂ ਵਿਆਹੀਆਂ ਕੁੜੀਆਂ ਨਾਲ ਹੀ ਕਿਉਂ ਹੁੰਦੀਆਂ ਹਨ? ਕੀ ਇਹ ਸੱਚ ਹੈ? ਕੀ ਇੰਜ ਹੀ ਹੁੰਦਾ ਹੈ ਜਿਵੇਂ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਹਨ? ਨਹੀਂ, ਸੱਚ ਇਸ ਤੋਂ ਕੁਝ ਹਟ ਕੇ ਹੁੰਦਾ ਹੈ, ਪਰ ਕੇਸ ਤਾਂ ਜ਼ਿਆਦਾ ਗਹਿਰਾਈ ਵਿੱਚ ਨਾ ਪਾਉਣ ਲਈ ਮੋਟੇ ਤੌਰ ਤੇ ਦਾਜ ਦੀ ਮੰਗ ਦੇ ਬਹਾਨੇ ਲਾ ਕੇ ਛੱਡ ਦਿੱਤਾ ਜਾਂਦਾ ਹੈ, ਕਿਉਂਕਿ ਉਹ ਕੁੜੀ ਮਰ ਚੁੱਕੀ ਹੁੰਦੀ ਹੈ ਜਿਸ ਨਾਲ ਇਹ ਸੱਚ ਕੁਝ ਵਾਪਰਿਆ ਹੁੰਦਾ ਹੈ। ਕੀ ਜਦੋਂ ਉਹਦੇ ਨਾਲ ਇਹ ਕਹਾਣੀ ਵਾਪਰ ਰਹੀ ਹੁੰਦੀ ਹੈ, ਸਹੁਰੇ ਘਰ ਤੋਂ ਇਲਾਵਾ ਉਸ ਕੋਲ ਹੋਰ ਵੀ ਮੌਜੂਦ ਹੁੰਦੇ ਹਨ ਜੋ ਬਾਅਦ ਵਿੱਚ ਚਸ਼ਮਦੀਦ ਗਵਾਹ ਬਣਦੇ ਹਨ। ਅਗਰ ਮਰਨ ਤੋਂ ਬਾਅਦ ਵਿੱਚ ਗਵਾਹੀ ਦਿੰਦੇ ਹਨ ਤਾਂ ਮਰਨ ਤੋਂ ਪਹਿਲਾਂ ਉਸ ਔਰਤ ਨੂੰ ਬਚਾ ਕਿਉਂ ਨਹੀਂ ਸਕਦੇ ਕਿ ਉਸ ਅਣਭੋਲੀ ਦੀ ਜਾਨ ਬਚ ਜਾਵੇ? ਜੇ ਸਹੁਰੇ ਨਹੀਂ ਰੱਖਣਾ ਚਾਹੁੰਦੇ ਤਾਂ ਉਸ ਵਾਸਤੇ ਅੱਜ ਕੱਲ੍ਹ ਕਾਨੂੰਨ ਬਣਿਆ ਹੈ ਕਿ ਅਦਾਲਤ ਵਿੱਚ ਜਾ ਕੇ ਤਲਾਕ ਲਿਖ ਦੇਵੇ। ਮੇਰੇ ਹਿਸਾਬ ਦੇ ਨਾਲ ਅੱਜ ਕੱਲ੍ਹ ਕੋਈ ਵੀ ਕੁੜੀ ਅਜਿਹੀ ਨਹੀਂ ਜਿਸ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਨਾ ਹੋਵੇ। ਹਰ ਘਰ ਵਿੱਚ ਟੈਲੀਵਿਜ਼ਨ, ਰੇਡੀਓ ਜ਼ਰੂਰ ਹੁੰਦੇ ਹਨ। ਇਹ ਸਾਰੀਆਂ ਗੱਲਾਂ ਉਹਨਾਂ ਉੱਤੇ ਹੀ ਦੱਸੀਆਂ ਜਾਂਦੀਆਂ ਹਨ। ਜੇ ਸਹੁਰੇ ਘਰ ਵਾਲੇ ਨੂੰਹ ਨੂੰ ਤੰਗ ਕਰਦੇ ਹੋਣ ਤਾਂ ਉਹ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੀ ਹੈ। ਵੈਸੇ ਵੀ ਅੱਜ ਕੱਲ੍ਹ ਪੜ੍ਹਿਆਂ ਲਿਖਿਆਂ ਦਾ ਜ਼ਮਾਨਾ ਹੋ ਗਿਆ ਹੈ। ਅਕਸਰ ਹਰ ਕੁੜੀ 8-10 ਜਮਾਤਾਂ ਪਿੰਡ ਵਿੱਚ ਹੀ ਰਹਿੰਦੀ ਹੋਈ ਪੜ੍ਹ ਜਾਂਦੀ ਹੈ। ਉਂਝ ਵੀ 18 ਸਾਲ ਤੋਂ ਪਹਿਲਾਂ ਕੁੜੀ ਦਾ ਵਿਆਹ ਕਰਨਾ ਕਾਨੂੰਨੀ ਜੁਰਮ ਮੰਨਿਆ ਜਾਂਦਾ ਹੈ। ਤਕਰੀਬਨ ਇਸ ਤੋਂ ਵੱਧ ਉਮਰ ਵਿੱਚ ਹੀ ਕੁੜੀਆਂ ਦਾ ਵਿਆਹ ਹੁੰਦਾ ਹੈ, ਤਾਂ ਕਿ ਕੁੜੀ ਸਹੁਰੇ ਘਰ ਜਾ ਕੇ ਠੀਕ-ਠਾਕ ਰਹਿ ਸਕੇ ਤੇ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀ ਤਰ੍ਹਾਂ ਨਿਭਾ ਸਕੇ। ਇਹ ਸਭ ਕੁਝ ਜਾਣਦਿਆਂ ਹੋਇਆਂ ਹਰ ਰੋਜ਼ ਇਹ ਖਬਰ ਕਿ ਤੇਲ ਪਾ ਕੇ ਸੜਨਾ, ਸਟੋਵ ਨੂੰ ਅੱਗ ਲੱਗਣ ਨਾਲ, ਗੈਸ ਲੀਕ ਹੋਣ ਨਾਲ ਕੁੜੀਆਂ ਦਾ ਮਰਨਾ, ਇਹ ਕਿਉਂ? ਕੋਈ ਵੀ ਅਜਿਹਾ ਮਾਂ-ਬਾਪ ਨਹੀਂ ਜਿਸ ਨੂੰ ਆਪਣੀ ਧੀ ਦੀਆਂ ਆਦਤਾਂ ਦੇ ਬਾਰੇ ਪਤਾ ਨਾ ਹੋਵੇ।
ਘਰ ਵਿੱਚ ਲਾਡਲੀ ਧੀ ਨੂੰ ਪਾਲ ਕੇ ਫਿਰ ਵਿਆਹ ਦੇਣਾ। ਹੱਦੋਂ ਜ਼ਿਆਦਾ ਲਾਡ ਨਹੀਂ ਲਡਾਉਣੇ ਚਾਹੀਦੇ, ਜੋ ਕਿ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦੇਣ। ਇਹ ਗੱਲ ਸਹੀ ਹੈ ਕਿ ਮਾਵਾਂ ਆਪਣੀਆਂ ਧੀਆਂ ਨੂੰ ਬਹੁਤ ਪਿਆਰ ਕਰਦੀਆਂ ਹਨ, ਚੁੱਲ੍ਹੇ ਚੌਂਕੇ ਦੇ ਨੇੜੇ ਨਹੀਂ ਜਾਣ ਦਿੰਦੀਆਂ। ਇਹ ਕਹਿ ਕੇ ਸਾਰ ਦਿੰਦੀਆਂ ਹਨ ਕਿ ਸਾਰੀ ਉਮਰ ਇਹਨਾਂ ਨੇ ਕੰਮ ਹੀ ਕਰਨਾ ਹੈ। ਅਗਰ ਪੇਕਿਆਂ ਦੇ ਘਰ ਵੀ ਆਰਾਮ ਨਾ ਕੀਤਾ ਤਾਂ ਸਹੁਰੇ ਘਰ ਕੌਣ ਆਰਾਮ ਕਰਨ ਦੇਵੇਗਾ। ਇਹ ਨਿੱਕੀਆਂ-ਨਿੱਕੀਆਂ ਗੱਲਾਂ ਇੱਕ ਦਿਨ ਬਹੁਤ ਭਿਅੰਕਰ ਰੂਪ ਧਾਰਨ ਕਰ ਲੈਂਦੀਆਂ ਨੇ। ਮਾਵਾਂ ਨੂੰ ਧੀਆਂ ਨਾਲ ਪਿਆਰ ਜ਼ਰੂਰ ਕਰਨਾ ਚਾਹੀਦਾ ਹੈ, ਪਰ ਲੋੜ ਹੈ ਪਿਆਰ ਇਹ ਵੀ ਹੋ ਸਕਦਾ ਹੈ ਕਿ ਬੇਟੀ, ਅੱਜ ਤੂੰ ਰੋਟੀਆਂ ਪਕਾ, ਅੱਜ ਤੂੰ ਵਧੀਆ ਦਾਲ ਬਣਾ, ਸਬਜ਼ੀ ਬਣਾ, ਕੱਪੜੇ ਧੋ, ਕੱਪੜੇ ਪ੍ਰੈਸ ਕਰਨੇ ਸਿੱਖ, ਸੂਈ ਧਾਗੇ ਦਾ ਕੰਮ ਕਰ। ਘਰਾਂ ਵਿੱਚ ਤਾਂ ਇਹੋ ਜਿਹੇ ਕੰਮ ਹੁੰਦੇ ਹਨ ਜੋ ਸਾਰਾ ਦਿਨ ਮੁੱਕਦੇ ਹੀ ਨਹੀਂ। ਅਗਰ ਹਰ ਕੰਮ ਅਸੀਂ ਨੌਕਰ ਜਾਂ ਪੈਸੇ ਨਾਲ ਕਰਵਾਉਣ ਲੱਗੀਏ ਤਾਂ ਫਿਰ ਝੱਟ ਨਹੀਂ ਲੰਘ ਸਕਦਾ। ਜੇਕਰ ਆਪਾਂ ਥੋੜ੍ਹੀ ਜਿਹੀ ਪਿੱਛੇ ਝਾਤ ਮਾਰੀਏ ਤਾਂ ਕਦੇ ਵੀ ਨਹੀਂ ਸੁਣਿਆ ਸੀ ਕਿ ਫਲਾਣੇ ਦੀ ਨੂੰਹ ਸੜ ਕੇ ਮਰ ਗਈ ਹੈ ਜਾਂ ਫਿਰ ਘਰ ਵਿੱਚ ਪਈ ਜ਼ਹਿਰੀਲੀ ਦਵਾਈ ਪੀ ਕੇ ਮਰ ਗਈ ਹੈ। ਕੀ ਉਦੋਂ ਕੋਈ ਵਿਆਹ ਨਹੀਂ ਸੀ ਹੁੰਦੇ ਜਾਂ ਫਿਰ ਕੋਈ ਲੈਣ ਦੇਣ ਨਹੀਂ ਸੀ ਕਰਦਾ? ਸਭ ਕੁਝ ਹੁੰਦਾ ਸੀ, ਪਰ ਇੱਕ ਗੱਲ ਇਹ ਜ਼ਰੂਰ ਹੁੰਦੀ ਸੀ ਕਿ ਰਿਸ਼ਤਾ ਸੋਚ ਸਮਝ ਕੇ ਹੀ ਘਰ ਦੀ ਬਰਾਬਰਤਾ ਦੇ ਮੁਤਾਬਕ ਕੀਤਾ ਜਾਂਦਾ ਸੀ। ਵਿਚੋਲੇ 50 ਕਮੀਆਂ ਕੱਢਦੇ ਹੁੰਦੇ ਸੀ। ਮੁੰਡੇ ਕੁੜੀ ਦੇ ਨਾਨਕੇ ਕਿੱਥੋਂ ਦੇ ਹਨ? ਇਹਨਾਂ ਦਾ ਖਾਨਦਾਨ ਕਿਹੋ ਜਿਹਾ ਹੈ? ਇਹਨਾਂ ਦੇ ਪਰਿਵਾਰ ਦੇ ਲੋਕ ਕਿਹੋ ਜਿਹੇ ਹਨ? ਮੁੰਡਾ ਕਿਤੇ ਨਸ਼ੇੜੀ ਤਾਂ ਨਹੀਂ? ਕੁੜੀ ਨੂੰ ਕੱਢਣਾ ਪਾਉਣਾ ਆਉਂਦਾ ਹੈ ਕਿ ਨਹੀਂ? ਚੁੱਲ੍ਹਾ ਚੌਂਕਾ ਲਿੱਪ ਲੈਂਦੀ ਹੈ ਜਾਂ ਨਹੀਂ? ਮਾਵਾਂ ਨੇ ਬੜੇ ਚਾਵਾਂ ਨਾਲ ਮਿੱਟੀ ਕੁੜੀਆਂ ਤੋਂ ਲਵਾਉਣੀ ਕਿ ਕੁੜੀ ਅਗਲੇ ਘਰ ਜਾ ਕੇ ਕਿਸੇ ਦੀਆਂ ਗੱਲਾਂ ਨਾ ਸੁਣੇ। ਵਧੀਆ-ਵਧੀਆ ਚਾਦਰਾਂ ਤੇ ਫੁੱਲ ਗੋਟੀਆਂ ਪਾਉਣੀਆਂ, ਸੈੱਟ ਕੱਢਣੇ, ਵਿਆਹ ਤੋਂ ਇੱਕ ਦਿਨ ਪਹਿਲਾਂ ਵਿਖਾਵਾ ਪਾਉਣਾ। ਸ਼ਰੀਕੇ ਦੀਆਂ ਔਰਤਾਂ ਤੇ ਹੋਰ ਬਾਹਰੋਂ ਆਈਆਂ ਰਿਸ਼ਤੇਦਾਰੀਆਂ ਨੇ ਸਾਰਾ ਕੁਝ ਠੁੱਕ-ਠੁੱਕ ਕੇ ਵੇਖਣਾ। ਬੜੀਆਂ ਕੁਣਕਾਂ ਕੱਢਣੀਆਂ, ਆਹ ਕਿਵੇਂ ਬਣਾਇਆ, ਕੁੜੀ ਦਾ ਕਸੀਦਾ ਕੱਢਣ ਤੇ ਹੱਥ ਸਾਫ਼ ਹੈ ਜਾਂ ਫਿਰ ਸਫਾਈ ਨਹੀਂ ਹੈ। ਇਹ ਗੱਲ ਉੱਥੇ ਹੀ ਸੁਣਨ ਨੂੰ ਮਿਲ ਜਾਂਦੀ ਸੀ। ਫਿਰ ਵਿਆਹ ਉੱਤੇ ਕੁੜੀ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਕਿ ਸੱਸ ਨੂੰ ਮਾਂ ਤੇ ਸਹੁਰੇ ਨੂੰ ਪਿਤਾ ਸਮਾਨ ਸਮਝੀਂ, ਦਿਓਰਾਂ ਜੇਠਾਂ ਤੇ ਭਰਾਵਾਂ ਸਮਾਨ ਸਮਝੀਂ, ਨਨਾਣਾਂ ਨੂੰ ਭੈਣਾਂ ਸਮਾਨ ਸਮਝੀਂ। ਫਿਰ ਡੋਲੀ ਤੁਰਨ ਲੱਗਿਆਂ ਪਿਓ ਧੀ ਨੂੰ ਵਾਰ-ਵਾਰ ਇਹੀ ਆਖਦਾ ਸੁਣਿਆ ਜਾਂਦਾ ਕਿ ਧੀਏ, ਮੇਰੀ ਪੱਗ ਨੂੰ ਦਾਗ ਨਾ ਲਾਈਂ। ਕੁੜੀ ਦਾ ਬਾਪ ਮੁੰਡੇ ਦੇ ਬਾਪ ਨੂੰ ਜੱਫੀ ਪਾ ਕੇ ਮਿਲਦਾ ਤੇ ਇਹੀ ਕਹਿੰਦਾ ਕਿ ਅਸੀਂ ਤਾਂ ਗਰੀਬ ਹਾਂ, ਅਸੀਂ ਕੁਝ ਨਹੀਂ ਦੇ ਸਕਦੇ। ਤਾਂ ਮੁੰਡੇ ਦੇ ਬਾਪ ਨੇ ਹੱਸ ਕੇ ਬੋਲ ਪੈਣਾ ਕਿ ਭਰਾਵਾ, ਜਿਹਨੇ ਧੀ ਦੇ ਦਿੱਤੀ ਉਸਨੇ ਪਿੱਛੇ ਕੀ ਛੱਡਿਆ ਹੈ?
ਸਭ ਤੋਂ ਵੱਡਾ ਧੀਆਂ ਦਾ ਦਾਜ ਧੀਆਂ ਹੀ ਹੁੰਦੀਆਂ ਨੇ। ਤੁਸੀਂ ਆਪਣੀ ਇੱਜ਼ਤ ਸਾਡੀ ਝੋਲੀ ਪਾ ਦਿੱਤੀ, ਫਿਰ ਕਾਹਦੀ ਕਸਰ ਬਾਕੀ ਰਹਿ ਗਈ? ਅਗਰ ਇਹ ਸਾਰੀਆਂ ਗੱਲਾਂ ਨੂੰ ਅੱਜ ਅਸੀਂ ਆਪਣੇ ਸਮਾਜ ਵਿੱਚ ਫਿਰ ਦੁਬਾਰਾ ਪ੍ਰਵੇਸ਼ ਕਰ ਲਈਏ ਤਾਂ ਸ਼ਾਇਦ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕਦਾ ਹੈ। ਕੁੜੀਆਂ ਨੂੰ ਸਭ ਵਿੱਚ ਘਰ ਵਿੱਚ ਰਸੋਈ ਦਾ ਕੰਮ ਸਿਖਾਈਏ, ਇਹੋ ਜਿਹੀ ਸਿੱਖਿਆ ਦੇਈਏ ਕਿ ਕੁੜੀ ਨੂੰ ਸਹੁਰੇ ਘਰ ਤੋਂ ਡਰ ਨਾ ਲੱਗੇ। ਇਹ ਨਹੀਂ ਕਿ ਸਹੁਰੇ ਘਰ ਵਿੱਚ ਸਿਰਫ ਪਿਆਰ ਪਤੀ ਨਾਲ ਕਰਨਾ ਹੈ, ਕਿਸੇ ਹੋਰ ਨਾਲ ਨਹੀਂ। ਇਸੇ ਕਰਕੇ ਤਾਂ ਜ਼ਿਆਦਾਤਰ ਲਵ ਮੈਰਿਜ ਵਿੱਚ ਤਲਾਕ ਦਾ ਭਿਅੰਕਰ ਰੂਪ ਧਾਰ ਲੈਂਦੀਆਂ ਨੇ। ਜਦੋਂ ਵਿਆਹ ਸ਼ਾਦੀ ਘਰਦਿਆਂ ਦੀ ਮਰਜ਼ੀ ਨਾਲ ਹੋਵੇਗਾ, ਉੱਥੇ ਬਹੁਤ ਘੱਟ ਚਾਂਸ ਹੁੰਦੇ ਹਨ ਅਖਬਾਰਾਂ ਦੀਆਂ ਸੁਰਖੀਆਂ ਬਣਨ ਤੇ। ਇਹ ਗੱਲਾਂ ਸੁਣ ਕੇ ਲੋਕ ਕੁੜੀਆਂ ਜੰਮਣ ਤੋਂ ਇਨਕਾਰ ਕਰਦੇ ਜਾ ਰਹੇ ਹਨ। ਸਥਿਤੀ ਬਹੁਤ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਹੈ ਤੇ ਕੁੜੀਆਂ ਵਿਆਹ ਕਰਵਾਉਣ ਤੋਂ ਇਨਕਾਰ ਕਰਦੀਆਂ ਨੇ ਜਾਂ ਕਰਵਾ ਨਹੀਂ ਰਹੀਆਂ। ਕੁਝ ਕੁ ਭਰੂਣ ਦਾ ਸ਼ਿਕਾਰ ਹੁੰਦੀਆਂ ਜਾ ਰਹੀਆਂ ਨੇ। ਜਿਹੜੇ ਅੱਜ ਪੰਜਾਬ ਦੇ ਅੰਕੜੇ ਲਏ ਜਾ ਰਹੇ ਹਨ, ਤਕਰੀਬਨ ਮੁੰਡਿਆਂ ਦੇ ਬਰਾਬਰ ਕੁੜੀਆਂ ਦੀ ਗਿਣਤੀ ਬਹੁਤ ਹੀ ਘੱਟ ਹੈ। ਇਹਨਾਂ ਦੀ ਗਿਣਤੀ ਵੱਧ ਨਹੀਂ ਸਗੋਂ ਘਟ ਰਹੀ ਹੈ। ਅਗਰ ਇੰਝ ਹੀ ਚੱਲਦਾ ਰਿਹਾ ਤਾਂ ਇੱਕ ਦਿਨ ਅਜਿਹਾ ਆ ਜਾਵੇਗਾ ਕਿ ਮੁੰਡੇ ਵਾਲੇ ਕੁੜੀ ਵਾਲਿਆਂ ਦੇ ਮੂੰਹੋਂ ਮੰਗੇ ਪੈਸੇ ਦੇਣਗੇ ਕਿ ਇਸ ਕੁੜੀ ਨੂੰ ਸਾਡੇ ਮੁੰਡੇ ਨਾਲ ਵਿਆਹ ਦਿਓ। ਦਾਜ ਦਾ ਰਿਵਾਜ ਜ਼ਰੂਰ ਖਤਮ ਹੋ ਜਾਏਗਾ, ਪਰ ਕੁੜੀਆਂ ਹੁਣ ਜੋ ਸਹੁਰੇ ਘਰਦਿਆਂ ਦੀ ਥੋੜ੍ਹੀ ਬਾਹਲੀ ਇੱਜ਼ਤ ਕਰਦੀਆਂ ਹਨ, ਉਹ ਵੀ ਨਹੀਂ ਕਰਨਗੀਆਂ। ਇਹਨਾਂ ਸਾਰੀਆਂ ਗੱਲਾਂ ਉੱਤੇ ਸਾਨੂੰ ਥੋੜ੍ਹਾ ਜਿਹਾ ਉੱਚਾ ਧਿਆਨ ਉਠਾ ਕੇ ਵਿਚਾਰ ਕਰਨੀ ਚਾਹੀਦੀ ਹੈ। ਇਹ ਨਹੀਂ ਕਿ ਕੁੜੀ ਜੰਮ ਪਈ ਤੇ ਸਾਡੇ ਲੇਖ ਮਾੜੇ ਹੋ ਗਏ। ਕੁੜੀ ਹੈ, ਉਸਨੂੰ ਪੜ੍ਹਾਉਣ ਦੀ ਲੋੜ ਹੈ। ਕਾਲਜਾਂ ਵਿੱਚ ਕੁੜੀਆਂ ਤਾਂ ਮਾਂ ਪਿਓ ਦੀ ਇੱਜ਼ਤ ਹੀ ਰੋਲੀ ਫਿਰਦੀਆਂ ਹਨ। ਇਹ ਬਿਲਕੁਲ ਹੀ ਗਲਤ ਹੈ। ਇਹ ਸਾਡੀ ਸੋਚ ਗਲਤ ਹੈ। ਇਹੋ ਜਿਹਾ ਅਸੀਂ ਨਹੀਂ ਸੋਚਾਂਗੇ, ਉਹੋ ਜਿਹਾ ਸਾਨੂੰ ਨਜ਼ਰ ਆਵੇਗਾ। ਜੇਕਰ ਧੀਆਂ ਪੜ੍ਹ ਲਿਖ ਜਾਣਗੀਆਂ ਤਾਂ ਸਮਾਜ ਵਿੱਚ ਸੁਧਾਰ ਹੋ ਜਾਏਗਾ। ਹੁਣ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਦੀਆਂ ਹੱਕਦਾਰ ਹਨ। ਕੁੜੀਆਂ ਕੀ ਨਹੀਂ ਕਰ ਸਕਦੀਆਂ? ਹੁਣ ਹਰ ਮਹਿਕਮੇ ਵਿੱਚ ਕੁੜੀਆਂ ਕੰਮ ਕਰ ਰਹੀਆਂ ਹਨ। ਅਗਰ ਅਸੀਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਵੇਖੀਏ ਤਾਂ ਕੁੜੀਆਂ ਪੁਲਿਸ ਅਫਸਰ, ਮਿਲਟਰੀ ਅਫਸਰ, ਪਾਇਲਟ, ਡਾਕਟਰ, ਇੰਜੀਨੀਅਰ ਲਗਭਗ ਹਰ ਖੇਤਰ ਵਿੱਚ ਪਹੁੰਚ ਗਈਆਂ ਹਨ। ਦੂਜੇ ਪਾਸੇ ਕੁੜੀਆਂ ਗੈਸ ਸਿਲੰਡਰ ਦੀਆਂ ਸ਼ਿਕਾਰ, ਸਟੋਵ ਤੇ ਫਟਣ ਦੇ ਤੇ ਅੱਗ ਬਿਜਲੀ ਕਨੈਕਸ਼ਨ ਕਾਰਨ ਕਰੰਟ ਵਰਗੀ ਤਮਾਮ ਲਾਹਨਤ ਤੋਂ ਬਚ ਸਕਣਗੀਆਂ ਤੇ ਨਾਲ ਨਾਲ ਮਾਵਾਂ ਵੀ ਆਪਣਾ ਫਰਜ਼ ਪੂਰਾ ਕਰਨ। ਘਰ ਵਿੱਚ ਬੇਟੀਆਂ ਨੂੰ ਇਹੋ ਜਿਹੀ ਸਿੱਖਿਆ ਦੇਣ ਕਿ ਉਹ ਸਹੁਰੇ ਘਰ ਜਾ ਕੇ ਸਾਰੇ ਪਰਿਵਾਰ ਨਾਲ ਪਿਆਰ ਨਾਲ ਰਹਿਣ। ਪਤੀ ਦੇ ਸਾਰੇ ਰਿਸ਼ਤੇਦਾਰਾਂ ਨੂੰ ਪੂਰਾ ਪੂਰਾ ਮਾਣ ਦੇਣ। ਬਾਕੀ ਪਰਿਵਾਰ ਦੇ ਮੈਂਬਰਾਂ ਨਾਲ ਕੰਮਾਂ ਵਿੱਚ ਹੱਥ ਵੰਡਾਉਣ। ਫਿਰ ਕਿਉਂ ਨਹੀਂ ਇੱਜ਼ਤ ਮਿਲੇਗੀ? ਜ਼ਰੂਰ ਮਿਲੇਗੀ ਪੂਰੀ ਇੱਜ਼ਤ। ਅਸੀਂ ਅਗਰ ਇਹੋ ਜਿਹੀ ਸਿੱਖਿਆ ਆਪਣੀਆਂ ਬੇਟੀਆਂ ਨੂੰ ਦੇਵਾਂਗੇ, ਕੁੜੀ ਸੱਸ ਸਹੁਰੇ ਨੂੰ ਹਊਆ ਨਾ ਸਮਝੇ। ਕੋਈ ਵੀ ਸੱਸ ਨਹੀਂ ਚਾਹੁੰਦੀ ਕਿ ਮੈਂ ਕਟਹਿਰੇ ਵਿੱਚ ਖੜ੍ਹ ਕੇ ਆਪਣੀ ਬੇਇੱਜ਼ਤੀ ਕਰਵਾਵਾਂ। ਕੋਈ ਵੀ ਪਤੀ ਇਹ ਨਹੀਂ ਚਾਹੁੰਦਾ ਕਿ ਮੈਂ ਆਪਣੀ ਪਤਨੀ ਨੂੰ ਅੱਗ ਦੀ ਭੇਟ ਚੜ੍ਹਾਵਾਂ। ਬਸ ਥੋੜ੍ਹਾ ਜਿਹਾ ਵਕਤ ਸੰਭਾਲ ਲਿਆ ਜਾਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ। ਬਚਪਨ ਤੋਂ ਹੀ ਕੁੜੀਆਂ ਦਾ ਸੁਭਾਅ ਚਿੜਚਿੜਾ ਨਾ ਬਣਨ ਦਿਓ ਕਿ ਇੰਨੀਆਂ ਗੁੱਸੇਖੋਰ ਬਣ ਜਾਣ ਕਿ ਛੋਟੀ ਜਿਹੀ ਗੱਲ ਤੋਂ ਹੀ ਮੌਤ ਦਾ ਦਰਵਾਜ਼ਾ ਖੜਕਾ ਲੈਣ। ਬਹੁਤ ਸਾਰੀਆਂ ਗੱਲਾਂ ਹਨ ਜੋ ਅਖਬਾਰਾਂ ਦੀਆਂ ਸੁਰਖੀਆਂ ਬਣਨ ਤੋਂ ਹਟ ਸਕਦੀਆਂ ਹਨ। ਸਾਡੇ ਸਮਾਜ ਨੂੰ ਇਸ ਵਕਤ ਧਿਆਨ ਦੇਣ ਦੀ ਜ਼ਰੂਰਤ ਹੈ। ਨੂੰਹ ਨੂੰ ਧੀ ਵਾਲਾ ਦਰਜਾ ਦਿਓ ਅਤੇ ਸੱਸ ਨੂੰ ਮਾਂ ਵਾਲੀ ਇੱਜ਼ਤ ਦਿਓ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।